ਕਉਣ ਮੂਆ ਰੇ, ਕਉਣ ਮੂਆ। ਕਉਣ ਮੂਆ ਰੇ, ਕਉਣ ਮੂਆ, ਕਉਣ ਮੂਆ ਰੇ, ਕਉਣ ਮੂਆ। ਬ੍ਰਹਮ ਗਿਆਨੀ ਮਿਲ ਕਰੋ ਵਿਚਾਰਾ। ਬ੍ਰਹਮ ਗਿਆਨੀ ਮਿਲ ਕਰੋ ਵਿਚਾਰਾ, ਇਹ ਤੋ ਚਲਤ ਭਇਆ, ਇਹ ਤੋ ਚਲਤ ਭਇਆ। ਕਉਣ ਮੂਆ ਰੇ, ਕਉਣ ਮੂਆ, ਕਉਣ ਮੂਆ ਰੇ, ਕਉਣ ਮੂਆ, ਕਉਣ ਮੂਆ। ਪਵਨ ਮੈਂ ਪਵਨ ਸਮਾਇਆ, ਜੋਤੀ ਮਹਿ ਜੋਤ ਰਲ ਜਾਇਆ। ਮਾਟੀ ਮਾਟੀ ਹੋਈ ਏਕ, ਰੋਵਣ ਹਾਰੇ ਕੀ ਕਵਨ ਟੇਕ, ਰੋਵਣ ਹਾਰੇ ਕੀ ਕਵਨ ਟੇਕ। ਕਉਣ ਮੂਆ ਰੇ, ਕਉਣ ਮੂਆ, ਕਉਣ ਮੂਆ ਰੇ, ਕਉਣ ਮੂਆ। ਬ੍ਰਹਮ ਗਿਆਨੀ ਮਿਲ ਕਰੋ ਵਿਚਾਰਾ। ਬ੍ਰਹਮ ਗਿਆਨੀ ਮਿਲ ਕਰੋ ਵਿਚਾਰਾ, ਇਹ ਤੋ ਚਲਤ ਭਇਆ। ਕਉਣ ਮੂਆ ਰੇ, ਕਉਣ ਮੂਆ, ਕਉਣ ਮੂਆ ਰੇ, ਕਉਣ ਮੂਆ।
ਅਗਲੀ ਕਿਛ ਖਬਰ ਨਾ ਪਾਈ, ਰੋਵਣਹਾਰ ਪੇ ਊਠ ਸਿਧਾਈ। ਭਰਮ ਮੋਹ ਕੇ ਬਾਂਧੇ ਬੰਧ, ਸੁਪਨ ਭਇਆ ਪਖਲਾਏ ਅੰਧ। ਇਹ ਤੋ ਰਚਨ ਰਚਿਆ ਕਰਤਾਰ, ਆਵਤ ਜਾਵਤ ਹੁਕਮ ਅਪਾਰ। ਨੈ ਕੋ ਮੂਆ ਨਾ ਮਰਣੈ ਜੋਗ, ਨੈ ਬਿਨਸੈ ਅਬਿਨਾਸੀ ਹੋਗ। ਜੋ ਇਹੋ ਜਾਣੋ ਸੋ ਇਹੋ ਨਾਹੀ, ਜਾਣਨ ਹਾਰੇ ਕੋ ਬਲ ਜਾਉ। ਕਹੋ ਨਾਨਕ ਗੁਰ ਭਰਮ ਚੁਕਾਇਆ, ਨਾ ਕੋਈ ਮਰੈ ਨਾ ਆਵੈ ਜਾਇਆ, ਨਾ ਕੋਈ ਮਰੈ ਨਾ ਆਵੈ ਜਾਇਆ। ਕੌਣ ਮੁਆ ਰੇ ਕੌਣ ਮੁਆ, ਕੌਣ ਮੁਆ ਰੇ ਕੌਣ ਮੁਆ, ਕੌਣ ਮੁਆ ਰੇ ਕੌਣ ਮੁਆ। ਬ੍ਰਹਮ ਗਿਆਨੀ ਮਿਲ ਕਰੋ ਵਿਚਾਰਾ, ਬ੍ਰਹਮ ਗਿਆਨੀ ਮਿਲ ਕਰੋ ਵਿਚਾਰਾ, ਇਹ ਤੋ ਚਲਤ ਪਿਆ। ਕੌਣ ਮੁਆ ਰੇ ਕੌਣ ਮੁਆ, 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 ਕੌਣ ਮੁਆ। ਜੋ ਇਹੋ ਜਾਣੋ ਸੋ ਇਹੋ ਨਾਹੀ, ਜਾਣਨ ਹਾਰੇ ਕਉ ਬਲ ਜਾਉ। ਕਹੋ ਨਾਨਕ ਗੁਰ ਭਰਮ ਚੁਕਾਇਆ, ਨਾ ਕੋਈ ਮਰੈ ਨਾ ਆਵੇ ਜਾਏ। ਪੰਜਾਂ ਤੱਤਾਂ ਵਿੱਚ ਪੰਜ ਤੱਤ ਮਿਲ ਗਏ, ਜੋਤ ਨਾਲ ਜੋਤ ਮਿਲ ਗਈ। ਸਾਹਿਬ ਕਹਿੰਦੇ ਫਿਰ ਗਿਆ ਕੌਣ ਹੈ?
ਕਉਣ ਮੂਆ ਰੇ ਕਉਣ ਮੂਆ। ਤੇ ਕਬੀਰ ਸਾਹਿਬਾਂ ਤੇ ਇੱਥੋਂ ਤੱਕ ਲਿਖਿਆ, ਕਹਿੰਦੇ ਮੈਂ ਨਾ ਮਰੂੰ, ਮੈਂ ਮਰਨਾ ਹੀ ਨਹੀਂ। ਕਿਉਂ ਨਹੀਂ ਮਰਨਾ? ਬਚਨਾਂ ਵਿੱਚੋਂ ਬਚਨ ਯਾਦ ਆ ਜਾਂਦਾ, ਸਮੇਂ ਦਾ ਖਿਆਲ ਕਰਨਾ ਪੈਂਦਾ ਹੈ। ਜਿਨ੍ਹਾਂ ਨੇ ਇਹ ਦਾਅਵਾ ਕੀਤਾ ਅਸੀਂ ਨਹੀਂ ਮਰਨਾ, ਉਹ ਰਾਵਣ ਵਰਗੇ ਵੀ ਹੋਏ ਨੇ, ਜਿਹੜੇ ਕਹਿੰਦੇ ਸਨ ਮੈਂ ਤੇ ਆਪਣੀ ਮੌਤ, ਆਪਣਾ ਕਾਲ ਵਸ ਵਿੱਚ ਕੀਤਾ, ਮੈਂ ਨਹੀਂ ਮਰਨਾ। ਪਰ ਸਾਹਿਬ ਕਹਿੰਦੇ ਉਹਦਾ ਹੁਕਮ ਅਪਾਰ ਹੈ, ਤੇਰਾ ਹੁਕਮ ਅਪਾਰ ਹੈ, ਕੋਈ ਅੰਤ ਨਾ ਪਾਏ। ਜਿਸ ਗੁਰ ਪੂਰਾ ਭੇਟਸੀ ਸੋ ਚੱਲੈ ਰਜਾਏ। ਰਜ਼ਾ ਵਿੱਚ ਰਹਿ ਕੇ ਬਚਨ ਕਰੇ ਤੇ ਬਾਤ ਹੋਰ ਹੈ। ਜਿਹੜਾ ਕਹਿੰਦਾ ਸੀ ਮੈਂ ਨਹੀਂ ਮਰਨਾ, ਸਾਹਿਬਾਂ ਨੂੰ ਲਿਖਣਾ ਪੈ ਗਿਆ ਬਾਣੀ ਵਿੱਚ, 1 ਲੱਖ ਪੂਤ 1.25 ਲੱਖ ਨਾਤੀ ਤੇ ਰਾਵਣ ਘਰ ਦੀਆ। ਸੋਨੇ ਦੀ ਲੰਕਾ ਵਾਲਾ, ਅੱਜ ਉਹਦੀ ਲੰਕਾ ਵਿੱਚ ਕੋਈ ਦੀਵਾ ਬੱਤੀ ਕਰਨ ਵਾਲਾ ਨਹੀਂ। ਸਾਹਿਬ ਕਹਿੰਦੇ ਭਾਵੇਂ ਸਤਿਗੁਰਾਂ ਦਾ ਹੁਕਮ ਅਪਾਰ ਹੈ, ਪਰ ਜਿਹੜੀ ਮਹਾਂਪੁਰਖਾਂ ਦੀ ਖੇਡ ਹੈ, ਸੰਤਾਂ ਦੀ ਅਵਸਥਾ ਹੈ, ਉਹ ਵੱਖਰੀ ਹੈ। ਉਹ ਕਹਿੰਦੇ ਨੇ ਮੈਂ ਨਾ ਮਰੂੰ, ਮਰਬੋ ਸੰਸਾਰਾ, ਸੰਸਾਰ ਮਰੇਗਾ ਪਰ ਮੈਂ ਨਹੀਂ ਮਰਨਾ। ਕਿਉਂ ਨਹੀਂ ਮਰਨਾ? ਅਬ ਮੋਹਿ ਮਿਲਿਓ ਹੈ ਜੀਵਾਵਣ ਹਾਰਾ। ਹੁਣ ਮੈਨੂੰ ਜੀਵਨ ਦੇਣ ਵਾਲਾ ਮਿਲ ਪਿਆ, ਹੁਣ ਮੈਂ ਨਹੀਂ ਮਰ ਸਕਦਾ। ਅਬ ਮੋਹਿ ਜੀਵਨ ਪਦਵੀ ਪਾਈ, ਚੀਤ ਆਇਓ ਮਨ ਪੁਰਖ ਵਿਧਾਤਾ, ਸੰਤਨ ਕੀ ਸ਼ਰਨਾਈ।